ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Virsa sambhalo ਤੇ ਤੁਹਾਡਾ ਸਵਾਗਤ ਕਰਦੀ ਹਾਂ ਮੈਂ ਗੁਰਮੀਤ ਕੌਰ ਲਿੱਟ। ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਹੈ, ਜਿਨ੍ਹਾਂ ਨੇ ਨਹੀਂ ਕੀਤਾ, ਮੈਨੂੰ ਸੁਣਦੇ ਨੇ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਸੋ ਅੱਜ ਮੈਂ ਜਿਹੜਾ ਗੀਤ ਤੁਹਾਨੂੰ ਸੁਣਾਉਣ ਲੱਗੀ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਗੀਤ ਦਾ। ਇਹਦੇ ਵਿੱਚ ਇੱਕ ਦਿਓਰ ਭਰਜਾਈ ਦੇ ਘਰੇ ਜਾਂਦਾ ਹੈ, ਤਾਂ ਉੱਥੇ ਭਰਜਾਈ ਦੀਆਂ ਸਹੇਲੀਆਂ ਹੁੰਦੀਆਂ ਨੇ, ਆਂਢਣਾ ਗੁਆਂਢਣਾ ਨੇ, ਭਰਜਾਈ ਦੂਰ ਰਹਿੰਦੀ ਹੁੰਦੀ ਹੈ। ਉਹ ਉਹਨੂੰ ਪੁੱਛਦੀਆਂ ਨੇ ਵੀ ਇਹ ਜਿਹੜਾ ਆਇਆ ਤੀ ਤੇਰੇ ਕੌਣ ਹੈ? ਫੇਰ ਉਹ ਕੀ ਦੱਸਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣੋ, ਉਹ ਕਿਵੇਂ ਦੱਸਦੀ ਹੈ ਵੀ ਇਹ ਕੌਣ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ, ਬਹੁਤ ਸੋਹਣਾ ਗੀਤ ਹੈ। ਸੋ ਮਾਣੋ ਆਨੰਦ ਪਿਆਰੇ ਜੀ ਗੀਤ ਦਾ। ਪੈ ਚੀਰਾ ਪਹਿਨ ਪਚਰ ਕੇ ਵੇ ਜਾਂਦਾ ਭਾਬੀਆਂ ਵੇੜੇ, ਸਈਆਂ ਪੁੱਛਣ ਲੱਗੀਆਂ ਨੀ, ਨੀ ਇਹ ਕੀ ਲੱਗਦਾ ਤੇਰਾ। ਨੀ ਇਹ ਮੇਰੇ ਲੌਂਗ ਦਾ ਮੋਤੀ, ਨੀ ਇਹ ਮੇਰੇ ਸਹੁਰੇ ਦਾ ਗੋਤੀ, ਨੀ ਇਹ ਮੇਰੀ ਜਾਨ ਦਾ ਸੀਰਾ, ਨੀ ਇਹ ਮੇਰੀ ਨਣਦ ਦਾ ਵੀਰਾ, ਇਹ ਮੇਰੀ ਸੱਸ ਦਾ ਜਾਇਆ, ਨੀ ਤਾਈਓ ਸਾਡੜੇ ਆਇਆ। ਕੰਠਾ ਪਹਿਨ ਕੇ ਵੇ ਵੇ ਜਾਂਦਾ ਭਾਬੀਆਂ ਵੇੜੇ, ਸਈਆਂ ਪੁੱਛਣ ਲੱਗੀਆਂ ਨੀ, ਨੀ ਇਹ ਕੀ ਲੱਗਦਾ ਤੇਰਾ।
ਨੀ ਇਹ ਮੇਰੇ ਲੌਂਗ ਦਾ ਮੋਤੀ, ਨੀ ਇਹ ਮੇਰੇ ਸਹੁਰੇ ਦਾ ਗੋਤੀ, ਨੀ ਇਹ ਮੇਰੀ ਜਾਨ ਦਾ ਸੀਰਾ, ਨੀ ਇਹ ਮੇਰੀ ਨਣਦ ਦਾ ਵੀਰਾ, ਨੀ ਇਹ ਮੇਰੀ ਸੱਸ ਦਾ ਜਾਇਆ, ਨੀ ਤਾਈਆਂ ਸਾਡੜੇ ਆਇਆ। ਚੂਕਾਲ ਕਲਗੀ ਪਹਿਨ ਕੇ ਵੇ ਜਾਂਦਾ ਭਾਬੀਆਂ ਵੇੜੇ, ਸਈਆਂ ਪੁੱਛਣ ਲੱਗੀਆਂ ਨੀ, ਨੀ ਇਹ ਕੀ ਲੱਗਦਾ ਤੇਰਾ। ਇਹ ਮੇਰੇ ਲੌਂਗ ਦਾ ਮੋਤੀ, ਨੀ ਇਹ ਮੇਰੇ ਸਹੁਰੇ ਦਾ ਗੋਤੀ, ਨੀ ਇਹ ਮੇਰੀ ਜਾਨ ਦਾ ਸੀਰਾ, ਨੀ ਇਹ ਮੇਰੀ ਨਣਦ ਦਾ ਵੀਰਾ, ਨੀ ਇਹ ਮੇਰੀ ਸੱਸ ਦਾ ਜਾਇਆ, ਨੀ ਤਾਈਆਂ ਸਾਡੜੇ ਆਇਆ। ਧੰਨਵਾਦ ਜੀ।